ਯਾਦ ਰੱਖਿਓ, ਜਿੱਥੇ ਬੰਦੇ ਨੇ ਗੁਰਦੁਆਰੇ ਆ ਕੇ ਗੁਣ ਲੈਣੇ ਸਨ, ਅੱਜ ਬਖਸ਼ ਦਿਆ ਜੇ ਲੋਕ ਉੱਥੇ ਵੀ ਔਗਣਾਂ ਦੀਆਂ ਪੰਡੀ ਬਣੀ ਜਾਂਦੇ। ਸ਼ਬਦ ਕੋਈ ਨਹੀਂ ਚੇਤੇ, ਭਾਈ ਸਾਹਿਬ ਨੇ ਸ਼ਬਦ ਕਿਹੜਾ ਗਾਇਆ। ਯਾਦ ਰੱਖੋ, ਮੈਂ ਮੈਂ ਤਜਰਬਾ ਤੁਹਾਨੂੰ ਦੱਸਣਾ, ਕਦੀ ਤੁਸੀਂ ਮੈਂ ਸਾਰੇ ਨਹੀਂ ਬੀਜਨਾਸ ਨਹੀਂ ਕਦੀ ਹੋਇਆ ਜੀ। ਬੰਦੇ ਆਉਣ, ਸੰਗਤ ਆਏ, ਇੱਥੇ ਬੜੇ ਗੁਰਦੁਆਰੇ ਮੈਂ ਦੇਖਣਾ ਜੀ, ਐਤਵਾਰ ਆਉਂਦੇ ਆ, ਪਹਿਲੀ ਗੱਲ ਮੱਥਾ ਟੇਕਿਆ, ਚਾਰ ਚੁਫੇਰੇ ਦੇਖਿਆ, ਬਾਹਰ ਪਾਰਕਿੰਗ ਜੇ ਕੋਈ ਬੈਂਚ ਉੱਤੇ ਬੈਠਾ ਹੈ, ਕੋਈ ਟੋਲੀ ਬਣਾ ਕੇ ਬੈਠਾ ਹੈ। ਜੇ ਕੋਈ ਅਗਲਾ ਪੁੱਛ ਹੀ ਲੈ, ਉਹ ਬੰਦਿਆ ਜੇ ਆ ਹੀ ਗਿਆ ਸੈਂ, ਤੇ ਉਹ ਮਨ ਮਾਰ ਕੇ ਸ਼ਬਦ ਬਹਿ ਜਾਂਦੋ। ਕੱਲ ਭਾਈ ਸਾਹਿਬ ਉੱਤੇ ਕਹਿ ਰਹੇ ਸਨ ਕਿ ਆਪਾਂ ਕਿੰਨਾ ਚੰਗਾ ਹੋਵੇ ਨੋਟਬੁੱਕ ਤੇ ਨੋਟ ਕਰ ਲਈ, ਅੱਜ ਸਤਿਗੁਰਾਂ ਦੀ ਬਾਣੀ 'ਚ ਸ਼ਬਦ ਗਾਇਆ ਗਿਆ। ਇਹ ਪਾਠਸ਼ਾਲਾ ਹੈ। ਹੁਣ ਕਮਲ ਦਾ ਫੁੱਲ ਹੈ, ਉਹਦੇ ਵਿੱਚ ਉਹਦੇ ਵਿੱਚ ਨਿਰਲੇਪਤਾ ਹੈ, ਪਰ ਯਾਦ ਰੱਖਿਓ ਜਿਵੇਂ ਚੰਦਨ ਦੇ ਦੁਆਲੇ ਸੱਪ ਨੇ ਤੇ ਕਮਲ ਦੇ ਫੁੱਲ ਦੀ ਜਿਹੜੀ ਨਾਲ ਇਹਦੇ ਥੱਲੇ ਨਿੱਕੇ ਨਿੱਕੇ ਕੰਡੇ ਨੇ। ਭਾਈ ਸਾਹਿਬ ਨੂੰ ਤੇ ਕੰਟਕ ਸ਼ਬਦ ਇੱਕ ਵਰਤਿਆ, ਅਰਥ ਦੋ ਕੀਤੇ ਨੇ ਉਹਦੇ ਅੱਗੇ। ਮੈਂ ਕਵਿਤ ਬੇਨਤੀ ਕਰਨਾ, ਤੂੰ ਚੰਦਨ ਦੇਖ, ਤੂੰ ਸੱਪ ਨਾ ਦੇਖ, ਤੂੰ ਮੋਰ ਦੇ ਗੁਣ ਦੇਖ, ਉਹਦੇ ਪੈਰ ਨਾ ਦੇਖ, ਤੂੰ ਕਮਲ ਦੇ ਫੁੱਲ ਨੂੰ ਦੇਖ, ਉਹਦੇ ਕੰਡੇ ਨਾ ਦੇਖ। ਭਾਈ ਸਾਹਿਬ ਕਹਿੰਦੇ ਨੇ ਅੰਬ ਖਾਂਦੇ ਆ ਲੋਕੀ, ਉਹਨੂੰ ਅੰਮ੍ਰਿਤ ਫਲ ਕਿਹਾ। ਮੈਂ ਉਸ ਦਿਨ ਵੀ ਕਿਹਾ ਕਿ ਜਿੰਨੀ ਸਖੀ ਸੋ ਰਾਵਿਆ ਸੇ ਅੰਬੀ ਛਾਵੜੀ ਇਹ ਜੀਓ, ਅੰਬ ਦੀ ਛਾਂ ਕਿੰਨੀ ਠੰਡੀ। ਤੂੰ ਅੰਬ ਦਾ ਰਸ ਲੈ, ਅੰਬ ਨੂੰ ਚੀਰ ਕੇ ਖਾ, ਅੰਬ ਨੂੰ ਚੂਸ, ਪਰ ਜੇ ਤੂੰ ਔਗਣ ਲੈਣਾ ਫਿਰ ਤੂੰ ਕੀ ਕਰੇਗਾ? ਅੰਬ ਦੀ ਗੁਠਲੀ ਨੂੰ, ਅੰਬ ਦੀ ਗਿੱਟਕ ਨੂੰ ਬੰਦਾ ਤੋੜਦਾ। ਫਿਰ ਬੇਨਤੀ ਸੁਣਿਓ, ਉੱਪਰ ਵੱਲੋਂ ਅੰਬ ਚੂਸਨੇ ਆਪਾਂ, ਉਹਦਾ ਗੁੱਦਾ ਖਾਏ, ਰਸ ਦਿੰਦਾ। ਹੁਣ ਇੱਕ ਬੰਦਾ ਅੰਬ ਦਾ ਗੁੱਦਾ ਵੀ ਖਾ ਗਿਆ, ਉਹਦਾ ਰਸ ਵੀ ਖਾ ਚੂਸ ਗਿਆ, ਤੇ ਐਡਾ ਭੈੜਾ ਕਿਰਤਕਣ, ਜਦੋਂ ਅੰਬ ਦੀ ਸਿਫਤ ਸ਼ੁਰੂ ਹੋਈ, ਉਹਨੇ ਗਿੱਟਕ ਚਾ ਤੋੜੀ, ਗਿੱਟਕ ਵਿੱਚੋਂ ਨਿਕਲਿਆ ਵੀ ਉਹ ਜ਼ਹਿਰ ਤੋਂ ਵੱਧ ਕੌੜਾ ਹੈ। ਉਹ ਕਹਿੰਦਾ ਆਹ ਖਾ ਕੇ ਦਿਖਾਓ, ਇੰਨਾ ਕੌੜਾ। ਭਾਈ ਸਾਹਿਬ ਕਹਿੰਦੇ ਨੇ ਜਿਹਨੂੰ ਰੱਬ ਨੇ ਵੀ ਕੈਪ ਲਾ ਕੇ ਰੱਖਿਆ, ਮੂਰਖਾ ਤੂੰ ਕਿਉਂ ਖੋਲ ਕੇ ਪ੍ਰਚਾਰ ਕਰੀ ਜਾਂਦਾ? ਦੇਖੋ ਜਿਹੜੀ ਗਿੱਟਕ ਹੈ, ਮੈਂ ਕੈਪ ਹੀ ਸ਼ਬਦ ਵਰਤਿਆ, ਢੱਕਣ ਹੀ ਲਾਇਆ ਨਾ, ਉਹਨੇ ਕੋਈ ਸੀਲ ਨਹੀਂ ਮਾਰੀ, ਉਹਨੇ ਕਿ ਬੰਦ ਕਰਤਾ ਪੱਕਾ ਵੀ ਤੇਰਾ ਸੰਬੰਧ ਸਿਰਫ ਉੱਪਰ ਵਾਲੇ, ਤੂੰ ਵਿੱਚ ਨਹੀਂ। ਸੱਚੀ ਮੁੱਚੀ ਸਿੱਖ ਅੱਜ ਅੰਬ ਵੀ ਖਾਈ ਜਾਂਦੇ ਆ ਤੇ ਖੋਲ ਵੀ ਪਾੜ ਪਾੜ ਕੇ ਔਗਣਾਂ ਦਾ ਪ੍ਰਚਾਰ ਕਰੀ ਜਾਂਦੇ ਆ। ਅੱਜ ਬਹੁਤ ਵੱਡੀ, ਅੱਜ ਭਾਈ ਸਾਹਿਬ ਮੈਨੂੰ ਮਿਲੇ, ਕੱਲ ਵੀ ਮਿਲੇ ਸਨ ਜੀ, ਉਹ ਬੈਠੇ ਇੱਥੇ ਜਿਹੜੇ ਸਾਰੇ ਸਿੱਖਾਂ ਦੀ ਇੱਕ ਸੋਚ, ਇੱਕ ਗ੍ਰੰਥ, ਮੈਂ ਤਾਂ ਕਹਿੰਦਾ ਬੜੀ ਚੰਗੀ ਗੱਲ ਹੈ। ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਬੜੀ ਚੰਗੀ ਗੱਲ ਹੈ। ਪਰ ਮੈਂ ਗੁਰਮੁਖਾਂ ਨੂੰ ਕਿਹਾ ਮੇਰਾ ਬੜਾ ਵਾਹ ਪਿਆ ਜੀ।
ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਦਾ। ਇੱਕ ਪੰਥ, ਇੱਕ ਗ੍ਰੰਥ, ਇੱਕ ਸੋਚ ਤਾਂ ਬਣੇਗੀ ਜੇ ਹਉਮੈ ਵਾਲੇ ਕੰਡੇ ਪੱਟ ਕੇ ਬਾਹਰ ਸੱਟਾਂਗੇ ਤਾਂ। ਇਹ ਬੜੇ ਭੈੜੇ ਜੇ, ਟਿਕਣ ਨਹੀਂ ਜੇ ਦਿੰਦੇ ਗੁਰਮੁਖੋ, ਸੱਚੀ ਲਓ। ਉਂਝ ਮੈਂ ਇਸ ਇਸ ਚੀਜ਼ ਨਾਲ ਬਿਲਕੁਲ ਸਹਿਮਤ ਹਾਂ ਕਿ ਗੁਰੂ ਗੋਬਿੰਦ ਸਿੰਘ ਦਾ ਪਰਤ ਪੰਥ ਇੱਕੋ ਹੋਵੇ। ਗੁਰਮੁਖੋ, ਆਪ ਨੂੰ ਪਤਾ ਹੈ ਮਹਾਰਾਜ ਜਦੋਂ ਚੋਲਾ ਸੱਚਖੰਡ ਜਾਣ ਲੱਗੇ ਨਾ ਗੁਰੂ ਗੋਬਿੰਦ ਸਿੰਘ ਜੀ, ਆਹ ਤੇ ਸਾਰੇ ਪੜ੍ਹਦੇ ਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਇਹ ਤਾਂ ਗਿਆਨੀ ਗਿਆਨ ਸਿੰਘ ਜੀ ਦਾ। ਤੇ ਜਿਹੜੀ ਪੋਥੀ ਹਜ਼ੂਰ ਸਾਹਿਬ ਪਈ ਏ, ਉੱਥੇ ਸਿਰ ਮੈਂ ਤਾਂ ਹੱਥ ਲਿਖ ਦੇਖੀ ਦੂਜੀ, ਉੱਥੇ ਲਿਖਿਆ ਸ੍ਰੀ ਮੁੱਖ ਵਾਕ ਪਾਤਸ਼ਾਹੀ ਦਸਵੀਂ। ਇੱਕ ਵਾਰਤਕ ਗ੍ਰੰਥ 'ਚ ਲਿਖਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਸਿੱਖ ਪੁੱਛਦੇ ਨੇ, ਸਤਿਗੁਰੂ ਇਹ ਜੋ ਸੰਗਤ ਹੈ ਤੇਰੀ ਤਿਸ ਦਾ ਕੀ ਹਵਾਲ? ਸਮਝ ਗਏ ਜੀ? ਇਹ ਜਿਹੜੀ ਆਪ ਜੀ ਦੀ ਸੰਗਤ ਹੈ, ਇਹਨੂੰ ਇਹਦੇ ਕਿਹਦੇ ਹਵਾਲੇ ਕੀਤਾ ਹੈ, ਕੀ ਬਣੇਗਾ ਪਿੱਛੋਂ? ਸਤਿਗੁਰੂ ਇਹ ਸੰਗਤ ਹੈ ਤੇਰੀ, ਇਸ ਦਾ ਕੀ ਹਵਾਲ? ਬਚਨ ਕੀਤਾ ਗ੍ਰੰਥ ਹੈ ਗੁਰੂ ਲੜ ਪਕੜੋ ਆਕਾਰ। ਅਗਲਾ ਬਚਨ ਪਤਾ ਹੈ ਕੀ ਕਿਹਾ? ਆਪਸ ਵਿੱਚ ਪਿਆਰ ਰੱਖਣਾ, ਪੰਥ ਦੇ ਵਾਧੇ ਨੂੰ ਲੋਚਣਾ। ਜੇ ਤੁਸੀਂ ਚਾਹੁੰਦੇ ਹੋ ਮੇਰੇ ਪੁੱਤਰ ਪੋਤਰੇ ਪੜਪੋਤਰੇ ਮੇਰੀ ਅੰਸ਼ ਅੱਗੇ ਚੱਲੇ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੇਰੇ ਪੰਥ ਦੀ ਅੰਸ਼ ਵੀ ਅੱਗੇ ਤੋਰਿਓ। ਆਪਸ ਵਿੱਚ ਪਿਆਰ ਰੱਖਣਾ, ਪੰਥ ਦੇ ਵਾਧੇ ਨੂੰ ਲੋਚਣਾ, ਆਗਿਆ ਗ੍ਰੰਥ ਸਾਹਿਬ ਜੀ ਦੀ ਕਰਨੀ, ਸ਼ਬਦ ਦੀ ਖੋਜਣਾ। ਮੇਰੀ ਫਿਰ ਬੇਨਤੀ ਹੈ, ਵਾਹਿਗੁਰੂ ਮਿਹਰ ਕਰੇ। ਪਰ ਇਹ ਵੀ ਅੱਜ ਨੁਕਤਾ ਹੈ ਜੀ, ਜੇ ਇਕੱਠੇ ਬਹਿਣਾ ਤੇ ਔਗਣ ਛੱਡਣੇ ਪੈਣਗੇ, ਗੁਣਾਂ ਦੀ ਸਾਂਝ ਪਾਣੀ ਪਏਗੀ। ਭਾਈ ਸਾਹਿਬ ਜੀ ਦੇ ਤਿੰਨ ਬਚਨ ਮੈਂ ਕਹੇ, ਚਾਰ ਉਦਾਹਰਨਾਂ ਨੇ, ਤਿੰਨ ਤੁਕਾਂ ਨੇ। ਭਾਈ ਸਾਹਿਬ ਦੇ ਬੋਲ ਨੇ, ਜੈਸੇ ਨੈਣ ਬੈਨ ਪੰਖ ਸੁੰਦਰ ਸਰਬੰਗ ਮੋਰ। ਮੈਂ ਸਿਰਫ ਗੁਣਵੰਤੀ ਅਰਜ਼ ਕਰ ਰਿਹਾ, ਐਵੇਂ ਸਰਲੇਖ ਨੂੰ ਛੱਡ ਕੇ ਨਹੀਂ ਜਾਣਾ। ਜੈਸੇ ਨੈਣ ਬੈਨ ਪੰਖ ਸੁੰਦਰ ਸਰਬੰਗ ਮੋਰ, ਤਾਂ ਕੇ ਪਗ ਔਰ ਦੇਖ ਦੋਖ ਨਾ ਵਿਚਾਰੀਐ। ਸੰਦਲ ਸੁਗੰਧ ਅਤ ਕੋਮਲ ਕਮਲ, ਜੈਸੇ ਕੰਟਕ ਵਿਲੋਕ ਨਾ ਅਵਗੁਣ ਉਰ ਧਾਰੀਐ। ਇਹ ਧਿਆਨ ਨਾਲ ਸੁਣੋ, ਸ਼ਬਦ ਆ ਗਿਆ ਸੰਦਲ ਸੁਗੰਧ ਅਤ ਕਮਲ, ਜਿਹੜਾ ਸੰਦਲ ਦਾ ਅਰਥ ਹੋ ਗਿਆ ਚੰਦਨ, ਤੇ ਕੋਮਲ ਹੈ ਕਮਲ। ਅੱਗੇ ਕੰਟਕ, ਇੱਕ ਕੰਟਕ ਦਾ ਅਰਥ ਕੰਡਾ ਹੁੰਦਾ, ਇੱਕ ਕੰਟਕ ਦਾ ਅਰਥ ਸੱਪ ਹੁੰਦਾ। ਸ਼ਬਦ ਦੇਖੋ ਅਰਥ ਦੋ ਨੇ। ਸੰਦਲ ਸੁਗੰਧ ਅਤ ਕੋਮਲ ਕਮਲ, ਜੈਸੇ ਕੰਟਕ ਬਿਲੋਕ ਨਾ ਅਵਗੁਣ ਉਰ ਧਾਰੀਐ। ਜੈਸੇ ਅੰਮ੍ਰਿਤ ਫਲ ਮਿਸ਼ਟ ਗੁਨਾਦ ਸਵਾਦ, ਅੰਮ੍ਰਿਤ ਫਲ ਕਹਿੰਦੇ ਅੰਬ ਨੂੰ, ਬੀਜ ਕਰਵਾਈ ਕੇ ਬੁਰਾਈ ਨਾ ਸੰਭਾਰੀਐ। ਅਗਲੀ ਤੁਕ ਸੁਣਿਓ, ਤੈਸੇ ਗੁਰ ਗਿਆਨ ਦਾਨ ਸਭ ਹੂੰ ਤੇ ਮੰਗ ਲੀਜੈ। ਜੋ ਦੀਸੈ ਗੁਰ ਸਿਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਓ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਓ। ਤੈਸੇ ਗੁਰ ਗਿਆਨ ਦਾਨ। ਆਪਣਾ ਤਾਂ ਪ੍ਰੋਬਲਮ ਇੰਨੀ ਖੜੀ ਏ, ਇਹਨੇ ਪੱਗ ਗੋਲ ਬੰਨੀ ਏ, ਸਿੱਧੀ ਬੰਨੀ ਏ, ਇਹਨੇ ਗਾਤਰਾ ਥੱਲੇ ਪਾਇਆ ਕਿ ਇਹਨੂੰ ਉੱਤੇ ਪਾਇਆ, ਇਹ ਫਲਾਣੇ ਬਾਬੇ ਨਾਲ ਗਿਆ, ਇਹ ਫਲਾਣੇ ਜਥੇਦਾਰ ਖਲੋਤਾ ਸੀ, ਇਹ ਫਲਾਣੇ ਅਕਾਲੀ ਕੋਲ ਖਲੋਤਾ ਸੀ। ਉਹ ਗੁਰਮੁਖ ਅਸਾਂ ਲੈਣਾ ਕੀ ਸੀ ਤੇ ਡੱਬਿਆਂ ਦੀ ਬਣਤਰ ਵੇਖ ਵੇਖ ਕੇ ਜੂਝਨੇ ਪਏ।
ਮੇਰੀ ਸਿੱਧੀ ਬੇਨਤੀ, ਬੜੇ ਖੁੱਲ੍ਹ ਕੇ ਮੈਂ ਗੱਲ ਕਰਨੀ ਚਾਹੁੰਦਾ, ਸੱਚੀ ਜੇ। ਮੈਂ ਉਸ ਦਿਨ ਕਿਹਾ ਕੋਈ ਜਥੇਬੰਦੀ ਨਹੀਂ ਆਪਣੀ ਜੀ, ਆਪਣੀ ਜਥੇਬੰਦੀ ਆ ਸੰਗਤ ਹੀ ਹੈ ਤੁਸੀਂ। ਮੇਰੀ ਫਿਰ ਬੇਨਤੀ ਹੈ, ਆਪਣਾ ਦਾਇਰਾ ਸੀਮਤ ਜਿਹਾ, ਬਾਹਰ ਨਿਕਲ ਕੇ ਭਾਰਤ ਵਿੱਚ ਭਰਮਣ ਕਰਕੇ ਦੇਖੋ ਸਾਡੀ ਹਾਲਤ ਕੀ ਹੈ। ਬਾਹਰ ਝਾਤੀ ਮਾਰ ਕੇ ਦੇਖੀਏ। ਮਾਨ ਸਿੰਘ ਝੌਰ ਕਹਿੰਦੇ ਸਨ, ਇੱਕ ਹੁੰਦਾ ਚੌਂਕੇ ਦਾ ਹਾਕੀ ਦਾ ਭਲਾਰੀ, ਉਹ ਕਹਿੰਦਾ ਮਾਂ ਦੇ ਕੋਲ ਚੌਂਕੇ 'ਚ ਖਿੱਦੂ ਖੁੰਡੀ ਖੇਡੀ ਜਾਂਦਾ, ਇੱਕ ਥੋੜਾ ਜਿਹਾ ਬਾਹਰ ਹਵੇਲੀ 'ਚ ਖੇਡ ਲੈਂਦਾ, ਇੱਕ ਪਿੰਡ 'ਚ ਖੇਡ ਲੈਂਦਾ, ਇੱਕ ਬਲਾਕ ਤੱਕ ਚਲਾ ਜਾਂਦਾ, ਇੱਕ ਜ਼ਿਲ੍ਹੇ ਤੱਕ, ਇੱਕ ਸਟੇਟ ਤੱਕ। ਕਹਿੰਦਾ ਕੁਝ ਐਸੇ ਨੇ ਜਿਹੜੇ ਨੈਸ਼ਨਲ ਖੇਡਦੇ ਆ, ਕੁਝ ਇੰਟਰਨੈਸ਼ਨਲ ਖੇਡਦੇ ਆ। ਜਦੋਂ ਇੰਟਰਨੈਸ਼ਨਲ ਪੱਧਰ ਤੇ ਝਾਤੀ ਮਾਰਾਂਗੇ ਨਾ ਆਪਾਂ, ਮੈਂ ਇਹ ਨਹੀਂ ਕਹਾਂਗਾ ਸਾਡੇ ਚੌਕਾਂ ਨੇ ਬੜੀ ਵੱਡੀ ਕਿਰਪਾ, ਦੂਜਿਆਂ ਤੇ ਪਤਾ ਹੀ ਕੋਈ ਨਹੀਂ ਲੜਦੇ ਨੇ, ਉਹ ਤਾਂ ਪਿਆਰਿਓ ਲੰਗਰ ਵੇਖ ਕੇ ਮੱਥੇ ਟੇਕੀ ਜਾਂਦੇ। ਫਿਰ ਵੀ ਸਾਡੀ ਮੇਰੀ ਬੇਨਤੀ ਹੈ ਕਿ ਗੁਣਾਂ ਦੀ ਸਾਂਝ ਭਰੋ। ਮੰਨ ਲਓ ਇੱਕ ਬੰਦਾ, ਮੈਂ ਇੱਕ ਦਿਨ ਕਿਤੇ ਕਿਹਾ, ਪੰਜ ਸੱਤ ਮਿੰਟ ਲਾ ਲਾਂ ਮੈਂ, ਹਾਂ, ਇੱਕ ਬੰਦਾ ਐਕਸੀਡੈਂਟ ਹੋ ਗਿਆ ਮੰਨ ਲਓ, ਇੱਥੇ ਅਮਰੀਕਾ ਹੀ ਹੈ ਨਾ, ਭਾਵੇਂ ਬੰਦਾ ਕ੍ਰਿਮੀਨਲ ਹੈ, ਇਸ ਤਰ੍ਹਾਂ ਗੋਲੀ ਵੀ ਚਲਾ ਦੇ, ਉਹਨੂੰ ਗੋਲੀ ਲੱਗ ਜਾਏ ਤੇ ਇੰਨਾ ਤਰਸ ਕਰਦੇ ਆ, ਗੋਲੀ ਲੱਗੇ ਨੂੰ ਵੀ ਜੇਲ੍ਹ ਸੱਟਣ ਦੀ ਬਜਾਏ ਪਹਿਲਾਂ ਹਸਪਤਾਲ ਲੈ ਜਾਂਦੇ ਵੀ ਬੰਦਾ ਬਚਾਓ। ਸੁਣਿਓ ਨੁਕਤੇ ਨੂੰ, ਤਰਸ ਹੈ ਨਾ ਜੀ। ਐਕਸੀਡੈਂਟ ਹੋ ਜਾਏ, ਉਹਦੇ ਲੀਗਲ ਹੈ ਅਨਲੀਗਲ ਪੇਪਰ ਹੈ ਕਿ ਨਹੀਂ, ਲਾਇਸੈਂਸ ਹੈਗਾ ਕਿ ਨਹੀਂ, ਡਜ਼ਨਟ ਮੈਟਰ, ਇਹਨੂੰ ਛੱਡੋ ਪਰਾਂ, ਅਣਡਿੱਠ ਕਰੋ, ਪਹਿਲਾਂ ਬੰਦਾ ਬਚਾਓ। ਉਹ ਗੁਰਮੁਖੋ ਜੇ ਸੜਕ ਤੇ ਬੰਦਾ ਡਿੱਗ ਜਾਏ, ਸਭ ਕੁਝ ਅਣਡਿੱਠ ਕਰਕੇ ਉਹਨੂੰ ਬਚਾਉਂਦੇ ਹਾਂ। ਜਿਹੜਾ ਬੰਦਾ ਜ਼ਿੰਦਗੀ 'ਚ ਔਗਣਾਂ 'ਚ ਡਿੱਗ ਪਏ, ਇਗਨੋਰ ਕਰਕੇ ਉਹਨੂੰ ਬਚਾਉਣ ਦਾ ਯਤਨ ਕਰੀਏ। ਕਿਉਂਕਿ ਜੇ ਗੁਣਵੰਤੀ ਬਣਨਾ ਹੈ, ਗੁਰੂ ਜੀ ਨੇ ਫਰਮਾਇਆ, ਭਾਈ ਸਾਹਿਬ ਕਹਿੰਦੇ, ਤੈਸੇ ਗੁਰ ਗਿਆਨ ਦਾਨ ਸਭੂ ਤੇ ਮੰਗ ਲੀਜੈ, ਬੰਦਨਾ ਸਕਲ ਭੂਤ ਨਿੰਦਾ ਨਾ ਤਕਾਰੀਐ। ਮੱਥਾ ਟੇਕ ਕੇ ਫਿਰ ਉਸੇ ਵਿਸ਼ੇ ਤੇ ਆਵਾਂਗਾ, ਗੁਣਵੰਤੀ। ਮਹਾਰਾਜ ਸ਼ਬਦ ਵਰਤ ਰਹੇ ਆ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ, ਗੁਣਾ ਕਾ ਹੋਵੇ ਵਾਸਲਾ ਕੜ ਵਾਸ ਲਈਜੈ, ਜੇ ਗੁਣ ਹੋਵਣ ਸਾਂਝ ਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ ਚਲੀਐ। ਪਹਿਰੇ ਪਟੰਬਰ, ਰੇਸ਼ਮ ਦਾ ਕੱਪੜਾ ਪਾ ਲੈ, ਰੇਸ਼ਮ ਹੁੰਦੀ ਕੋਮਲ ਮੁਲਾਇਮ ਹੁੰਦੀ, ਪ੍ਰੇਮ ਦਾ ਕੱਪੜਾ ਪਾ ਓਏ ਜੇ ਗੁਣ ਇਕੱਠੇ ਕਰਨੇ। ਪਹਿਰੇ ਪਟੰਬਰ ਕਰ ਅਡੰਬਰ, ਸ਼ਿੰਗਾਰ ਕਰ ਤੂੰ ਗੁਣਾਂ ਦਾ। ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ, ਜਿੱਥੇ ਜਾਏ ਬਈਐ ਹਾਂ ਭਲਾ ਕਹੀਐ। ਆ ਹੈ ਗੁਣਵੰਤੀ, ਜਿੱਥੇ ਜਾਏ ਬਈਐ ਭਲਾ ਕਹੀਐ। ਇੱਕ ਸ਼ਬਦ ਹੋਰ ਅੱਗੇ ਆ ਗਿਆ ਜੀ, ਪੇਂਡੂ ਝੋਲ ਅੰਮ੍ਰਿਤ ਪੀਜੈ। ਮੇਰੀ ਫਿਰ ਬੇਨਤੀ, ਜਿੰਨਾ ਮੱਝਾਂ ਚਾਰੀਆਂ ਪਤਾ ਝੋਲ ਅੰਮ੍ਰਿਤ ਪੀਜੈ ਕੀ ਹੈ।
ਵੇਖੋ ਭਾਈ ਜਗਰੂਪ ਸਿੰਘ ਮੈਨੂੰ ਕਿ ਉਦਣ ਕਹਿੰਦਾ ਘਰ ਵੀ ਸ਼ਬਦ ਮਰਦੇ ਗਏ ਪੰਜਾਬੀ ਦੇ, ਅੰਗਰੇਜ਼ੀ ਖਾ ਗਈ ਸਭ ਕੁਛ। ਹਾਂਜੀ, ਵੋਕੈਬਲਰੀ ਸਾਡੀ ਹੈਗਾ ਨਿਆਣਿਆਂ ਦੀ ਕਿੰਨੀ ਕੁ ਰਹਿ ਗਈ। ਝੋਲ ਅੰਮ੍ਰਿਤ ਪੀਜੈ ਕੀ ਹੈ? ਜਦੋਂ ਆਪਾਂ ਮੱਝਾਂ ਪਿੱਛੇ ਜਾਂਦੇ ਸਾਂ, ਦੂਰ ਨਿਕਲ ਜਾਣਾ, ਪਾਣੀ ਹੈ ਕੋਈ ਨਹੀਂ, ਕਿਹੜੋ ਤੋਂ ਡੋਲੂ ਲੈ ਕੇ ਜਾਂਦੇ ਸਾਂ। ਸਾਹਮਣੇ ਪਾਣੀ ਖਲੋਤਾ ਤੇ ਉੱਤੇ ਹਰਾ ਹਰਾ ਜਾਲਾ ਆਇਆ। ਫਿਰ ਕੀ ਕਰਦੇ ਸਾਂ ਜੀ, ਜੋ ਅਸੀਂ ਕਰਦੇ ਰਹੇ, ਜਿਹੜੀ ਘਰੋਂ ਉੱਤੇ ਪੱਗ ਬੰਨੀ ਹੋਣੀ ਪਰਨਾ, ਉਹਦਾ ਲੜ ਖੋਲਣਾ ਤੇ ਉਹ ਜਿਹੜਾ ਹਰਾ ਹਰਾ ਜਾਲਾ ਉਹਨੂੰ ਹੱਥਾਂ ਨਾਲ ਝੋਲ ਕੇ ਪਾਸੇ ਕਰ ਦੇਣਾ, ਉੱਤੇ ਪੱਗ ਪਾ ਕੇ ਪੱਗ ਉੱਤੇ ਮੂੰਹ ਨਾਲ ਪਾਣੀ ਖਿੱਚਣਾ ਸ਼ੁਰੂ ਕਰ ਦੇਣਾ। ਮਹਾਰਾਜ ਕਹਿੰਦੇ ਜੇ ਪਿਆਸ ਲੱਗੀ ਹੋਵੇ ਨਾ ਤੇ ਜਾਲੇ ਪਰਾਂ ਕਰਕੇ ਵੀ ਪਾਣੀ ਪੀ ਲਈਦਾ ਹੈ, ਜੇ ਰੱਬ ਨੂੰ ਮਿਲਣ ਦੀ ਪਿਆਸ ਹੋਵੇ ਔਗਣਾਂ ਦੇ ਜਾਲੇ ਛੱਡ ਕੇ ਨਾਮ ਦਾ ਜਲ ਪੀ ਲਈਦਾ ਹੈ। ਜਿੱਥੇ ਜਾਏ ਬਈਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ। ਮਹਾਰਾਜ ਕਹਿੰਦੇ ਨੇ ਗੁਰਮੁਖਾ ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ। ਇਹ ਗੱਲ ਹੋਰ ਕਹਿ ਕੇ ਮੈਂ ਥੋੜਾ ਸਮਾਂ ਕੱਲ ਨੂੰ ਆਪਾਂ ਫਿਰ ਚੰਗੀ ਤਰ੍ਹਾਂ ਲਾ ਲਾਂਗੇ ਹੋਰ, ਕਿਉਂਕਿ ਅੱਜ ਤਾਂ ਸਿਰਫ ਸਰਲੇਖ ਹੀ ਹੈ ਜੀ ਗੁਣਵੰਤੀ, ਕਿਉਂਕਿ ਤੀਜੀ ਅਵਸਥਾ ਹੈ ਗੁਣਵੰਤੀ। ਗੁਣਵੰਤਾ ਗੁਰੂ ਨਾਲ ਮਿਲਿਆ ਹੁੰਦਾ ਹੈ, ਗੁਣਵੰਤਾ ਤਰਲੇ ਲੈਂਦਾ, ਉਹ ਭਰਾਵਾ ਮੈਂ ਤੈਨੂੰ ਮਨ ਦੇ ਦਿਆਂ, ਮੈਨੂੰ ਗੁਰੂ ਦੱਸ ਦੇ, ਮੈਂ ਤੇਰੇ ਪੈਰ ਪਕੜ ਕੇ ਤੇਰੇ ਚਰਨ ਚੁੰਮਣਾ, ਮੈਨੂੰ ਇੰਨਾ ਦੱਸ ਦੇ ਤੇਰੇ ਗੁਰੂ ਨੇ ਕਿਵੇਂ ਦੱਸਿਆ ਮਨ ਟਿਕ ਜਾਂਦਾ। ਇਹ ਚ ਸਾਰੇ ਅੱਗੇ ਬਚਨ ਆਉਣਗੇ। ਗੁਣਾਂ ਕਰਕੇ ਹੀ ਕੀਮਤ ਹੁੰਦੀ ਹੈ ਤੇ ਗੁਣਾਂ ਦੀ ਕੀਮਤ ਉਹ ਜਾਣਦਾ ਹੈ ਜਿਹਨੂੰ ਰੱਬ ਸੋਝੀਦਾ, ਦੂਜੇ ਨੂੰ ਕੀ ਪਤਾ ਜੀ। ਇਹਨੂੰ ਧਿਆਨ ਨਾਲ ਸੁਣੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾ, ਇਹ ਭਾਈ ਮਰਦਾਨਾ ਸਾਹਿਬ ਨਾਲ ਨੇ ਇੱਕ ਦਿਨ ਇਕੱਲੇ ਬੈਠੇ, ਮਿੱਤਰ ਵੀ ਸਨ, ਭਾਈ ਵੀ ਸਨ, ਲੜ ਵੀ ਪੈਂਦੇ ਹੁੰਦੇ ਸਨ। ਬਾਬਾ ਜੀ ਨਾਲ ਲੜ ਪੈਣਾ, ਮੈਂ ਕਹਿੰਦਾ ਇਹੋ ਜਿਹਾ ਲਾਡ ਕਿਤੇ ਮਿਲੇਗਾ? ਸੱਤਰ ਸਾਲ ਦੇ ਕਰੀਬ ਹਜ਼ੂਰ ਦੀ ਉਮਰ, ਜਿਹਦੇ ਵਿੱਚੋਂ ਚੁਰੰਜਾ ਸਾਲ ਮਰਦਾਨਾ ਨਾਲ ਰਿਹਾ। ਚੁਰੰਜਾ ਸਾਲ ਥੋੜੇ, ਜਿੱਥੇ ਜਾਣਾ ਨਾਲ, ਅੱਗੇ ਅੱਗੇ ਬਾਬਾ ਜੀ, ਪਿੱਛੇ ਪਿੱਛੇ ਮਰਦਾਨਾ। ਇੱਕ ਵਿਦਵਾਨ ਲਿਖਦਾ, ਵੇਖੋ ਇਹ ਜਦੋਂ ਕੀਰਤਨ ਕਰਦੇ ਨੇ ਮਰਦਾਨਾ ਜੀ ਦਾ ਗੋਡਾ ਬਾਬੇ ਦੇ ਬਾਬਾ ਜੀ ਦੇ ਗੋਡੇ ਨਾਲ ਖਹਿੰਦਾ, ਇਹਨਾਂ ਨੇੜੇ ਹੋ ਕੇ ਕਹਿੰਦੇ ਨੇੜੇ ਆ ਜਾ, ਨੇੜੇ ਬਿਠਾਉਂਦੇ ਨੇ। ਜਦੋਂ ਵਜਾਉਂਦਾ ਗੋਡਾ ਬਾਬਾ ਹੀ ਨਾ ਖਹਿੰਦਾ। ਜਦੋਂ ਸਤਿਗੁਰੂ ਸਮਾਧੀ ਵਿੱਚ ਚਲੇ ਜਾਂਦੇ ਆ, ਰਬਾਬ ਨੂੰ ਗਲਾਫ ਕਰਕੇ ਕਿੰਨੇ ਕਦਮ ਪਿੱਛੇ ਖਲੋ ਕੇ ਆਪਣੇ ਮੁਰਸ਼ਿਦ ਦੀ ਸੇਵਾ ਕਾ ਵਿੱਚ ਖਲੋ ਜਾਂਦਾ ਹੈ। ਲੜਦਾ ਵੀ ਹੈ। ਇੱਕ ਵਾਰੀ ਉਹਨਾਂ ਕਿਹਾ ਵੀ ਜਨਮ ਸਾਖੀਆਂ ਬੜੇ ਪਿਆਰੇ ਬਚਨ, ਕਹਿੰਦਾ ਬਾਬਾ ਕਿੱਥੇ ਮਾਰ ਘੱਤੀ ਜੇ ਤੇ ਮਰਾਸਨ ਦਾ ਮੂੰਹ ਵੀ ਨਹੀਂ ਸੀ ਚੰਗੀ ਤਰ੍ਹਾਂ ਵੇਖਿਆ। ਵੇਖੋ ਦੇ ਸ਼ਬਦ ਕਿਹੜੇ ਪੁਰਾਣੇ ਆ। ਮੈਂ ਕਿਹਾ ਇਸ ਇਹਨੂੰ ਠੰਮੇ ਨਾਲ ਸੁਣਿਓ, ਕਿੱਥੇ ਮਾਰ ਘੱਤਿਆ, ਉਜਾੜ ਚ ਮਾਰ ਘੱਤਿਆ। ਹਜ਼ੂਰ ਹੱਸ ਕੇ ਕਹਿੰਦੇ ਛੱਡ ਓਏ ਮਰਦਾਨਿਆਂ, ਜਿੱਥੇ ਰੱਬ ਚੇਤੇ ਆਵੇ ਉਹ ਵਸਦੀ ਹੁੰਦੀ ਏ, ਜਿੱਥੇ ਕੀਰਤਨ ਤੇ ਰੱਬ ਭੁੱਲ ਜਾਏ ਉੱਥੇ ਉਜਾੜ ਹੋ ਜਾਂਦੀ।
ਉਹਨੇ ਫਿਰ ਇੱਕ ਦਿਨ ਕਿਹਾ, ਕਹਿੰਦਾ ਬਾਬਾ ਜੀ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ, ਉਹਦੇ ਸਵਾਲ ਬੜੇ ਕਮਾਲ ਦੇ ਨੇ ਭਾਈ ਮਰਦਾਨਾ ਜੀ ਦੇ ਜਨਮ ਸਾਖੀਆਂ 'ਚ। ਮੈਂ ਕਹਿੰਦਾ ਕਿੰਨਾ ਵਡਭਾਗਾ ਜੀ। ਉਹਨੂੰ ਸੰਬੋਧਨ ਕਰਕੇ ਕਿਹਾ ਸ਼ਲੋਕ ਮਰਦਾਨਾ ਪਹਿਲਾ। ਕਈ ਸੱਜਣ ਕਹਿੰਦੇ ਭਾਈ ਮਰਦਾਨਾ ਜੀ ਦਾ ਸ਼ਲੋਕ ਇਹਦੇ ਬਾਰੇ ਸੱਚੀ ਤੁਹਾਨੂੰ ਦੱਸਾਂ ਦੋ ਪਾਖੀ ਨੇ ਜੀ, ਇੱਕ ਮਰਦਾਨਾ ਜੀ ਕਹਿ ਰਿਹਾ, ਦੂਜਾ ਗੁਰੂ ਨਾਨਕ ਸਾਹਿਬ ਦਾ ਕਹਿ ਰਿਹਾ। ਇੱਕ ਦਿਨ ਪੁੱਛਦਾ ਬਾਬਾ ਜੀ ਮੈਨੂੰ ਇੱਕ ਗੱਲ ਦੱਸੋ, ਬਾਜੇ ਪਿੰਡ ਜਾਈਏ, ਬਾਜੇ ਸਮਝ ਗਏ ਨਾ, ਕਈ ਪਿੰਡਾਂ ਜਾਂਦੇ ਆ, ਬਸ ਐ ਤੁਹਾਡੇ ਪਲਕਾਂ ਵਿਛਾ ਕੇ ਇੰਤਜ਼ਾਰ ਕਰਦੇ ਬਾਬਾ ਜੀ ਆ ਕੇ ਘਰਾਂ ਚਰਨ ਪਵਾਉਂਦੇ ਆ, ਕੀਰਤਨ ਸੁਣਦੇ ਆ, ਬਾਹਰ ਨਹੀਂ ਜਾਂਦੇ ਆ, ਤੁਰਨ ਲੱਗਦੇ ਉਹ ਰੋਂਦੇ ਨੇ, ਬਾਬਾ ਜੀ ਨਾ ਜਾਓ। ਤੇ ਅਗਲੀ ਗੱਲ ਕਹਿੰਦਾ ਕਿਤੇ ਜਾਣਾ, ਗਾਲਾਂ ਵੀ ਕੱਢਦੇ ਆ। ਕੁਰਾਹੀਆ ਕਹਿੰਦੇ ਸਨ ਨਾ, ਬੇਦੀ ਕੁਰਾਹੀਆ ਹੋ ਗਿਆ। ਬਾਬਾ ਜੀ ਨੇ ਆਪ ਕਿਹਾ ਕੋਈ ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰ। ਕਿਤੇ ਕੁਰਾਹੀਆ ਕਹਿੰਦੇ ਨੇ, ਕਿਤੇ ਰਾਹਬਰ ਕਹਿੰਦੇ ਨੇ, ਕਿਤੇ ਮੁਰਸ਼ਿਦ ਕਹਿੰਦੇ ਨੇ, ਕਿਤੇ ਸੰਤ ਕਹਿੰਦੇ ਨੇ, ਕਿਤੇ ਨਿਰੰਕਾਰ ਦਾ ਸਾਕਾਰ ਰੂਪ ਕਹਿੰਦੇ ਨੇ। ਮਹਾਰਾਜਾ ਹੱਸ ਕੇ ਕਹਿੰਦੇ ਨੇ ਮਰਦਾਨਿਆਂ ਮੈਂ ਤਾਂ ਉਹੀ ਹਾਂ, ਇਹ ਤਾਂ ਅੰਦਰ ਦੀ ਬਿਰਤੀ ਹੈ, ਜਿਹੋ ਜਿਹੀ ਬਿਰਤੀ ਉਹੀ ਕਹੀ ਜਾਂਦੇ। ਕਹਿੰਦਾ ਇਹ ਕਿਵੇਂ ਹੋ ਸਕਦਾ, ਸਰੀਰ ਇੱਕ, ਇੱਕ ਤਾਂ ਕੁਰਾਹੀ ਇੱਕ ਤਾਂ ਭਗਤ। ਜਦੋਂ ਮਹਾਰਾਜ ਪਟਨੇ ਗਏ ਉੱਥੇ ਲਾਲ ਦਿੱਤਾ, ਕਹਿਣ ਲੱਗੇ ਜਾ ਓਏ ਭਾਈ ਸਾਹਿਬ ਨੂੰ ਕਹਿੰਦੇ ਨੇ ਲੈ ਆ ਵੇਚ ਕੇ ਪ੍ਰਸ਼ਾਦਾ, ਤੁਹਾਨੂੰ ਸਭ ਨੂੰ ਪਤਾ ਹੈ ਪ੍ਰਸ਼ਾਦਾ ਛਕ ਲਓ। ਗਿਆ, ਕਿਸੇ ਨੇ ਮੂਲੀ ਮੁੱਲ ਪਾਇਆ, ਕਿਸੇ ਗਾਜਰ ਪਾਇਆ, ਕਿਸੇ ਦੋ ਗਜ ਕੱਪੜਾ ਪਾਇਆ, ਕਿਸੇ ਨੇ ਕਿਹਾ ਮਠਿਆਈ ਲੱਡੂ ਲੈ ਜਾ। ਇੱਕ ਮਿਲਿਆ, ਉਹਨੇ ਸੌ ਰੁਪਈਆ ਰੱਖ ਕੇ ਮੱਥਾ ਟੇਕ ਕੇ ਕਿਹਾ ਇਹਦੀ ਕੀਮਤ ਕੋਈ ਨਹੀਂ। ਆ ਗਿਆ ਵਾਪਸ ਹੱਸਦਾ ਆਇਆ, ਨਾਲੇ ਪੈਸੇ ਸੌ ਰੁਪਈਆ ਥੋੜਾ ਹੁੰਦਾ ਜੀ ਕੋਈ ਉਸ ਵੇਲੇ, ਸੌ ਰੁਪਈਆ ਕਹਿ ਰਿਹਾ। ਹੱਸਦਾ ਆਇਆ। ਮਹਾਰਾਜ ਕਹਿੰਦੇ ਹੱਸਣਾ ਕਿਉਂ ਹੈ? ਕਹਿੰਦਾ ਬਸ ਤੇਰੀਆਂ ਖੇਡਾਂ ਤੋਂ ਕੁਰਬਾਨ ਜਾਵਾਂ, ਲਾਲ ਵਾਪਸ ਲੈ ਆਇਆ। ਬਾਜ਼ਾਰ ਵਿੱਚ ਅੱਜ ਮੈਂ ਕੌਤਕ ਦੇਖਿਆ, ਕਿਸੇ ਨੇ ਇਹਦੀ ਮੂਲੀ ਕੀਮਤ ਪਾਈ, ਕਿਸੇ ਨੇ ਗਾਜਰ ਪਾਈ, ਕਿਸੇ ਨੇ ਲੱਡੂ ਪਾਇਆ, ਕਿਸੇ ਨੇ ਕੱਪੜਾ ਪਾਇਆ, ਕਿਸੇ ਨੇ ਕੁਝ ਪੈਸੇ। ਕਹਿੰਦਾ ਇੱਕ ਟੱਕਰਿਆ, ਉਹਨੇ ਮੱਥਾ ਟੇਕ ਕੇ ਕਹਿ ਦਿੱਤਾ ਦਰਸ਼ਨ ਭੇਟਾ ਹੀ ਸੌ ਰੁਪਈਆ ਹੈ। ਹੱਸ ਕੇ ਕਹਿਣ ਲੱਗੇ ਤੇਰੇ ਸਵਾਲ ਦਾ ਉੱਤਰ ਹੈ, ਤੁਸੀਂ ਕਹਿੰਦੇ ਸੋ ਕਿਤੇ ਗਾਲਾਂ ਕੱਢਦੇ ਆ, ਕਿਤੇ ਜੀ ਆਇਆਂ ਕਹਿੰਦੇ ਆ, ਕਿਤੇ ਸਿਫਤਾਂ। ਕਹਿਣ ਲੱਗੇ ਜਿਨ੍ਹਾਂ ਨੂੰ ਗੁਣਾਂ ਦੀ ਕਦਰ ਹੈ ਉਹ ਦੇਖਣ ਦੇ ਵੀ ਮੱਥੇ ਟੇਕ ਦਿੰਦੇ ਆ ਮਰਦਾਨਿਆਂ, ਜਿਨ੍ਹਾਂ ਨੂੰ ਕਦਰ ਕੋਈ ਨਹੀਂ, ਚੇਤੇ ਰੱਖੀ, ਕੀਮਤ ਦਾ ਪਤਾ ਨਹੀਂ, ਉਹ ਕੇਵਲ ਮੂਲੀਆਂ ਤੇ ਗਾਜਰ ਹੀ ਮੁੱਲ ਪਾਉਂਦੇ ਆ। ਇਹ ਧਰਮ ਦੀ ਦੁਨੀਆ ਵਿੱਚ ਹੈ ਜੀ। ਮੈਂ ਬੇਨਤੀ ਕਰਾਂਗਾ, ਗੁਰੂ ਸਾਹਿਬ ਕਹਿੰਦੇ ਆ ਕਿ ਸਭ ਤੋਂ ਪਹਿਲੀ ਗੱਲ ਗੁਣਵੰਤੀ, ਗੁਣਾਂ ਨੂੰ ਗ੍ਰਹਿਣ ਕਰੋ, ਜਿੱਥੇ ਜਾਏ ਬਈਏ ਭਲਾ ਕਹੇ ਕਹੀਏ। ਗੁਰੂ ਸਾਹਿਬ ਨੇ ਸ਼ਬਦ ਵਰਤਿਆ ਕਿ ਜਿੱਥੇ ਵੀ ਜਾਈਏ ਭਲਾ ਕਹਿਣ ਦੀ ਜਾਚ ਸਿੱਖੀਏ, ਜਿਹੜਾ ਗੁਣ ਉਹਨੂੰ ਲੈ ਲਈਏ, ਔਗਣ ਨੂੰ ਤਿਆਗ ਦਈਏ। ਕੱਲ ਨੂੰ ਇਸ ਲੜੀ ਨੂੰ ਥੋੜਾ ਜਿਹਾ ਹੋਰ ਮੈਂ ਅੱਗੇ ਬੇਨਤੀ ਕਰਨੀ।
ਚਲੋ, ਗੁਣਵੰਤੀ ਜਿਹੜਾ ਨਾ, ਕਿਉਂਕਿ ਨੁਕਸ ਕੱਢਣੇ ਬੜੇ ਸੌਖੇ ਨੇ ਜੀ, ਬਹੁਤ ਸੌਖੇ ਨੇ। ਮੈਂ ਇੱਕ ਵਾਰ ਕਿਹਾ ਸੀ, ਕਿਸੇ ਨੇ ਵਿਚਾਰੇ ਨੇ ਬੜੀ ਮਿਹਨਤ ਕਰਕੇ ਪੇਂਟਿੰਗ ਬਣਾਈ ਤੇ ਉਹਨੇ ਨਾਲ ਡਾਇਰੀ ਰੱਖ ਦਿੱਤੀ ਵੀ ਜਿਹੜਾ ਇਹ 'ਚ ਘਾਟ ਹੈ ਦੱਸ ਦਿਓ। ਸਾਰੇ ਜਿੰਨੇ ਲੱਗੇ ਉਹਨੂੰ ਰਜਿਸਟਰ ਭਰ ਦਿੱਤਾ ਸ਼ਾਮ ਤੱਕ। ਉਹਨੇ ਦੂਜੇ ਨਾਲ ਦੇ ਨਾਲ ਬੁਰਸ਼ ਵੀ ਰੱਖ ਦਿੱਤੇ, ਰੰਗ ਵੀ ਰੱਖ ਦਿੱਤਾ ਤੇ ਥੱਲੇ ਲਿਖ ਦਿੱਤਾ, ਜਿਹੜੇ ਜਿਹੜੇ ਔਗਣ ਕੱਢ ਕੇ ਗਏ ਨਾ, ਨਵੀਂ ਮੂਰਤ ਬਣਾ ਕੇ ਦਿਖਾ ਦਿਓ। ਯਾਦ ਰੱਖਿਓ, ਔਗਣ ਕੱਢਣੇ ਬੜੇ ਸੌਖੇ ਆ। ਮਾਰਬਲ ਤਾਂ ਅਰਬਾਂ ਰੁਪਈਆ ਦਾ ਹੁੰਦਾ, ਕੀੜੀ ਤਾਂ ਕੱਲੀ ਸੁਰਾਖ ਹੀ ਵਹਿੰਦੀ ਹੈ ਨਾ। ਛੱਜ ਬਣੀਏ, ਛਾਨਣੀ ਨਾ ਬਣੀਏ। ਮੇਰੀ ਬੇਨਤੀ ਹੈ, ਮੈਂ ਬੜੇ ਪੇਂਡੂ ਸ਼ਬਦ ਵਰਤਣਾ। ਇਹਦਾ ਛੱਜ ਦਾ ਮਤਲਬ ਇਹ ਨਹੀਂ ਕਿ ਲੋਕਾਂ ਨੂੰ ਛੱਟਣਾ ਹੈ। ਆਪਾਂ ਕਈ ਵਾਰੀ ਪਿੰਡਾਂ ਕਹਿੰਦੇ ਛੱਜ 'ਚ ਪਾ ਕੇ ਛੱਟਿਆ ਇਹਨੇ ਸਾਨੂੰ। ਇਹ ਤੇ ਛੱਜ ਦਾ ਮਤਲਬ ਹੈ, ਛੱਜ ਨੂੰ ਜਦੋਂ ਬੀਬੀਆਂ ਛੱਟਦੀਆਂ ਸਨ ਨਾ ਜੀ, ਉਹਦੀ ਬਣਤਰ ਇਹੋ ਜਿਹੀ, ਜਦੋਂ ਉੱਤੇ ਉਹਨੂੰ ਸੱਟਣਾ ਦਾਣੇ ਨੂੰ, ਜਿਹੜਾ ਰੋੜ ਸੀ ਉਹ ਪਿੱਛੇ ਅੱਗੇ ਤੁਰ ਜਾਣੇ, ਮਿੱਟੀ ਬਾਹਰ ਨਿਕਲ ਜਾਣੀ, ਦਾਣੇ ਪਿੱਛੇ ਆ ਜਾਣੇ। ਛੱਜ ਬਣ ਓਏ, ਛੱਡ ਪਰਾਂ ਰੋੜ ਕਿਸੇ ਦੇ ਕੀ ਨੇ, ਤੂੰ ਗੁਣ ਇਕੱਠੇ ਕਰ ਤੇ ਛਾਨਣੀ ਨਾ ਬਣੀ। ਮੇਰੀ ਫਿਰ ਬੇਨਤੀ, ਛੱਜ ਬਣ, ਛਾਨਣੀ ਕਈ ਵਾਰੀ ਸਭ ਕੁਝ ਥੱਲੇ ਸੱਟ ਦਿੰਦੀ ਏ, ਬੁਰਾਦਾ ਹੀ ਸਾਂਭ ਕੇ ਰੱਖਦੀ।